ਦੋਸਤੋ, ਜੇ ਤੁਹਾਡੀ ਆਮਦਨ ਬਹੁਤ ਘੱਟ ਆ, ਬਹੁਤ ਮਿਹਨਤ ਕਰਨ ਦੇ ਬਾਵਜੂਦ ਵੀ ਤੁਹਾਡੀ ਆਮਦਨ ਨਹੀਂ ਵੱਧ ਰਹੀ, ਤਾਂ ਤੁਸੀਂ ਆਹ ਕੰਮ ਕਰੋ, ਤੁਹਾਡੀ ਆਮਦਨੀ ਨੇ ਆਪੇ ਵੱਧ ਜਾਣਾ। ਪਹਿਲਾ ਕੰਮ ਆ, ਸਾਦੇ ਕੱਪੜੇ ਪਾਓ, ਸਾਦਾ ਭੋਜਨ ਖਾਓ, ਬਾਕੀ ਹੋਰ ਫਾਲਤੂ ਖਰਚਾ ਕਰਨਾ ਛੱਡ ਦਿਓ। ਬਾਕੀ ਜੇ ਤੁਸੀਂ ਕਿਤੇ ਨਾ ਸਾਈਕਲ ਤੇ ਜਾ ਸਕਦੇ ਆ, ਨੇੜੇ ਆ, ਉੱਥੇ ਤੁਸੀਂ ਮੋਟਰਸਾਈਕਲ ਤੇ ਨਾ ਜਾਓ, ਤੇਲ ਦੇ ਪੈਸੇ ਬਚਣਗੇ। ਸਾਈਕਲ ਤੇ ਜਾਓ, ਨਾਲੇ ਤੁਹਾਡੀ ਕਸਰਤ ਹੋਊਗੀ, ਸਰੀਰ ਤੰਦਰੁਸਤ ਰਹੂਗਾ। ਉਸ ਤੋਂ ਬਾਅਦ ਜੇ ਕੋਈ ਨਸ਼ਾ ਕਰਦਾ ਹੈ ਨਾ, ਜੇ ਤੁਸੀਂ ਨਸ਼ਾ ਕਰਦੇ ਆ, ਦਾਰੂ ਪੀਂਦੇ ਆ ਜਾਂ ਦੋ ਸੌ ਰੁਪਏ ਦੀ ਦਾਰੂ ਰੋਜ਼ ਪੀ ਜਾਂਦੇ ਆ, ਤਾਂ ਮਹੀਨੇ ਦਾ ਛੇ ਹਜ਼ਾਰ ਰੁਪਏ ਤੁਹਾਡਾ ਬਚ ਗਿਆ। ਉਹ ਛੇ ਹਜ਼ਾਰ ਰੁਪਏ ਨਾਲ ਤੁਹਾਡਾ ਰਸੋਈ ਦਾ ਖਰਚਾ ਐਨ ਖੁੱਲ੍ਹਾ ਚੱਲ ਸਕਦਾ ਏ, ਤੁਸੀਂ ਕਦੇ ਭੁੱਖੇ ਨਹੀਂ ਮਰ ਸਕਦੇ। ਜੇ ਤੁਸੀਂ ਆਹ ਚੰਗੀਆਂ ਆਦਤਾਂ ਪਾ ਲਓ ਨਾ, ਇੱਕ ਤਾਂ ਤੁਸੀਂ ਚਿੰਤਾ ਤੋਂ ਬਚ ਜਾਓਗੇ, ਦੂਜਾ ਤੁਹਾਡੇ ਪਰ ਕੋਈ ਕਰਜ਼ਾ ਨਹੀਂ ਚੜੂਗਾ, ਤੇ ਤੀਜਾ ਤੁਹਾਡੀ ਸਿਹਤ ਵੀ ਤੰਦਰੁਸਤ ਰਹੂਗੀ। ਹੱਥ ਘੁੱਟ ਕੇ ਕੀਤੇ ਖਰਚੇ ਜ਼ਿੰਦਗੀ ਬਣਾ ਦਿੰਦੇ ਨੇ, ਲੋੜ ਤੋਂ ਵੱਧ ਪਸਾਰੇ ਪੈਰ ਮੰਗਣ ਲਾ ਦਿੰਦੇ ਨੇ।